ਅੱਜ ਦਾ ਪਿਆਰਾ ਜਿਹਾ ਅਨਮੋਲ ਵਿਚਾਰ ਹੈਗਾ ਜੀ, ਕਹਿੰਦੇ ਨਿਮਰਤਾ ਇੱਕ ਅਜਿਹੀ ਦਵਾਈ ਹੈ ਜੋ ਧਨੰਤਰ ਵੈਦ ਨੂੰ ਵੀ ਮਾਤ ਪਾ ਸਕਦੀ ਹੈ। ਸੋ ਨਿਮਰਤਾ ਨੂੰ ਧਾਰਨ ਕਰਨਾ ਇੱਕ ਅਜਿਹਾ ਦਵਾਈ ਦੇ ਰੂਪ ਵਿੱਚ ਕੰਮ ਕਰਦੀ ਹੈ ਕਿ ਆਪਾਂ ਵੱਡੇ ਤੋਂ ਵੱਡੇ ਜਿਹੜੇ ਆਪਣੇ ਧਨੰਤਰ ਹੁੰਦੇ ਨੇ ਜਾਂ ਧਨਵਾਨ ਹੁੰਦੇ ਨੇ, ਉਹ ਵੈਦਾਂ ਨੂੰ ਵੀ ਆਪਾਂ ਮਾਤ ਪਾ ਸਕਦੇ ਹਾਂ। ਸੋ ਨਿਮਰਤਾ ਨੂੰ ਧਾਰਨ ਕਰਨਾ ਹੀ ਆਪਣੇ ਲਈ ਸਭ ਤੋਂ ਵੱਡੀ ਇੱਕ ਦਵਾਈ ਹੈ। ਸੋ ਆਪਣੇ ਆਪ 'ਚ ਨਿਮਰਤਾ ਧਾਰੋ, ਜਿਹਦੇ ਨਾਲ ਆਪਾਂ ਕੀ ਹੈ, ਵੱਡੇ ਤੋਂ ਵੱਡੇ ਜਿਹੜੇ ਕਿਸੇ ਵੀ ਚੀਜ਼ ਨੂੰ ਮਾਤ ਪਾ ਸਕਦੇ ਹਾਂ। ਸੋ ਨਿਮਰਤਾ ਨੂੰ ਧਾਰਨ ਕਰਨਾ ਹੀ ਇੱਕ ਵਿਅਕਤੀ ਦੀ ਸਹੀ ਕਹਿ ਸਕਦੇ ਹਾਂ ਜੀਵਨ ਸ਼ੈਲੀ ਹੋ ਸਕਦੀ ਹੈ। ਸੋ ਅੱਜ ਦਾ ਇਹ ਵਿਚਾਰ ਤੁਹਾਨੂੰ ਕਿਵੇਂ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਇਹ ਵੀਡੀਓ ਵਧੀਆ ਲੱਗੀ ਹੋਵੇ, ਇਹਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਅਤੇ ਜੇ ਹਾਲੇ ਤੱਕ ਮੈਨੂੰ ਫੋਲੋ ਨਹੀਂ ਕੀਤਾ ਤਾਂ ਤੁਸੀਂ ਫੋਲੋ ਕਰ ਸਕਦੇ ਹੋ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।